ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਅਸੀਂ ਬੜਾ ਸੈਂਸਿਟਿਵਲੀ ਰਹਿਨੇ ਆ ਕੋਈ ਵੀ ਹਿੰਸਾ ਕ੍ਰਾਈਮ ਹੋਵੇ ਸੈਂਸੇਸ਼ਨਲ ਕ੍ਰਾਈਮ ਹੋਵੇ ਤੁਹਾਨੂੰ ਪਤਾ ਹੀ ਹੈ ਐਫਆਈਆਰ ਨੰਬਰ 120 ਦਰਜ ਹੋਈ 18 9 ਨੂੰ ਜਿਹਦੇ ਚ ਇੱਕ ਸ਼ਖਸ ਦੀ ਮੌਤ ਹੋ ਗਈ ਉੱਤੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ ਉਹਦਾ ਨਾਮ ਸੀ ਨਮੀਸ਼ ਸ਼ਰੀਨ ਮੋਹਕਮਪੁਰੇ ਥਾਣੇ ਚ ਕੇਸ ਰਜਿਸਟਰ ਹੋਇਆ ਤੇ ਉਹਦੇ ਨਾਲ ਇੱਕ ਸਾਥੀ ਸੀ ਹਰਪ੍ਰੀਤ ਏਲੀਅਸ ਗੰਜਾ ਉਹ ਇੰਜਰ ਹੋਇਆ ਤੇ ਉਸ ਉਸ ਤੋਂ ਬਾਅਦ ਅਸੀਂ ਪਰਚਾ ਦਰਜ ਕਰਕੇ ਇਮੀਡੀਏਟਲੀ ਕਾਰਵਾਈ ਸ਼ੁਰੂ ਕੀਤੀ ਤਫਤੀਸ਼ ਸ਼ੁਰੂ ਕੀਤੀ ਔਰ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਸਾਡੇ ਸਾਰੀਆਂ ਟੀਮਾਂ ਨੇ ਜਿਵੇਂ ਲੋਕਲ ਪੁਲਿਸ ਹੈ ਈਸ ਸਬਡਿਵੀਜ਼ਨ ਦੇ ACP ਸ਼ੀਤਲ ਜੀ ਮੋਕੰਪੁਰਾ SHO ਹਰਪ੍ਰਕਾਸ਼ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਅਮੋਲਕ ਸਾਡੇ ਇੰਸਪੈਕਟਰ CI A ਔਰ ਇਹਨਾਂ ਦੀ ਟੀਮਾਂ ਨੇ ਬੜੀ ਪ੍ਰੋਫੈਸ਼ਨਲੀ ਤੌਰ ਤੇ ਲੀਡਸ ਨੂੰ ਇਕੱਠਾ ਕੀਤਾ ਤੇ ਅਸੀਂ ਉਸ ਤੋਂ ਬਾਅਦ ਜਿਹੜੇ ਤਿੰਨ ਮੇਨ ਦੋਸ਼ੀ ਨੇ ਇਸ ਕੇਸ ਦੇ ਉਹਨਾਂ ਨੂੰ ਦਾਣਾ ਮੰਡੀ ਬਟਾਲੇ ਤੋਂ ਗ੍ਰਿਫਤਾਰ ਕੀਤਾ ਗਿਆ ਬਟਾਲਾ ਪੁਲਿਸ ਦੇ ਸਹਿਯੋਗ ਲਿਆ ਉੱਥੇ ਅਸੀਂ ਮੌਕੇ ਤੇ ਮੈਂ ਉਹਨਾਂ ਨੂੰ ਵੀ ਥੈਂਕ ਯੂ ਕਹਿਣਾ ਚਾਹੁੰਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਜਲਦੀ ਇਮੀਡੀਏਟਲੀ ਸਾਰੀ ਪੁਲਿਸ ਨਾਲ ਕੋਆਰਡੀਨੇਸ਼ਨ ਕੀਤੀ ਸਾਨੂੰ ਉੱਥੇ ਲੋਕਲ ਲੈਵਲ ਤੇ ਉਸ ਤੋਂ ਬਾਅਦ ਇਹ ਰਸ ਤੋਂ ਬਾਅਦ ਜਦੋਂ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਗਈ ਤਾਂ ਜਿਹੜਾ ਇਹ ਤਿੰਨ ਦੋਸ਼ੀ ਨੇ ਰਜਤ ਇਲੀਅਸ ਬੱਬਰ ਨਿਊ ਨਹਿਰੂ ਕਲੋਨੀ ਮਜੀਠਾ ਰੋਡ ਅੰਮ੍ਰਿਤਸਰ 19 ਸਾਲ ਦੀ ਉਮਰ ਹੈ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾ ਮੁਕੱਦਮਾ ਕੋਈ ਨਹੀਂ ਹੈ ਅਦਿੱਤਿਆ ਕੁਮਾਰ ਰੈਜ਼ੀਡੈਂਟ ਆਫ ਡੀਐਸਐ ਸਟੇਟ ਪੀਐਸ ਕੰਬੋ ਅੰਮ੍ਰਿਤਸਰ ਰੂਰਲ ਇਹ ਵੀ 19 ਸਾਲ ਦਾ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਦਰਜ ਹੈ ਜਿਹੜਾ ਕਿਡਨਾਪਿੰਗ ਵਗੈਰਾ ਦਾ ਸਦਰ ਥਾਣੇ ਦੇ ਵਿੱਚ ਬੀਐਨਐਸ ਦਾ ਔਰ ਮੇਨ ਜਿਹੜਾ ਮੁਲਜ਼ਮ ਹੈ ਤੇ ਸਦਾਂਸ਼ੂ ਸ਼ਰਮਾ ਜਿਹਨੂੰ ਬਾਮਣ ਵੀ ਕਹਿੰਦੇ ਏਲੀਅਸ ਬਾਮਣ ਇਹ 62 ਜਿਹੜੀ ਡੈਰੀ ਹੈ ਮਜੀਠਾ ਰੋਡ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਇਹਦੇ ਖਿਲਾਫ ਵੀ ਪਹਿਲਾਂ ਆਰਮਜ਼ੈਕਟ ਦਾ ਵੀ ਕੇਸ ਰਿਸਟਰ ਹੈ ਔਰ ਇਹਦੀ ਸਦਾਂਸ਼ੂ ਦੀ ਨਿਸ਼ਾਨਦੇਹੀ ਤੇ ਜਿੱਥੇ ਆਪਾਂ ਖੜੇ ਆ ਵੱਲੇਪਿੰਡ ਦੇ ਹੱਦ ਦੇ ਵਿੱਚ ਪੁਲਿਸ ਪਾਰਟੀ ਜਦੋਂ ਰਿਕਵਰ ਕਰਨ ਆਈ ਵੈਪਨ ਆਫ ਅਫੈਂਸ ਤਾਂ ਤਿੰਨ ਵੈਪਨ ਆਫ ਅਫੈਂਸ ਰਿਕਵਰ ਕੀਤੇ ਗਏ ਇੱਕ ਪਿਸਟਲ 38 ਬੋਰ ਤਿੰਨ ਲਾਈਫ ਕੈਟਰੇਜਸ ਇੱਕ ਪਿਸਟਲ 32 ਬੋਰ ਔਰ ਇੱਕ ਪਿਸਟਲ 45 ਬੋਰ ਤੇ ਸੱਤ ਜਿੰਦਾ ਕਾਰਤੂਸ ਇਹ ਬੜੇ ਸਫਿਸਟੀਕੇਟਡ ਪਿਸਟਲ ਹੈ ਜਿਨ੍ਹਾਂ ਨਾਲ ਇਹਨਾਂ ਨੇ ਉਹ ਮਰਡਰ ਨੂੰ ਅੰਜਾਮ ਦਿੱਤਾ ਸੀ ਔਰ ਉਸ ਬਾਅਦ ਜਦੋਂ ਇੱਥੇ ਇਹਨੂੰ ਵਾਪਸ ਲੈ ਕੇ ਜਾ ਰਹੇ ਸੀ ਗੱਡੀ ਵਾਲਤੇ ਨੇ ਗੁਰ ਇਕਬਾਲ ਸਾਡਾ ਸੀਨੀਅਰ ਕਨਸਟੇਬਲ ਹੈ ਮੁਖਮਪੁਰੇ ਦਾ ਉਦੇ ਜਿਹੜਾ ਰੋਲਵਰ ਸੀਗਾ ਉਹਨੇ ਨੇ ਖੋਲਣ ਦੀ ਕੋਸ਼ਿਸ਼ ਕੀਤੀ ਔਰ ਖੋ ਹੀ ਲਿਆ ਤੇ ਇੱਕ ਗੋਲੀ ਉਹਦੇ ਚੋਂ ਚੱਲੀ ਪੁਲਿਸ ਵਾਲੀ ਸਾਈਡ ਤੇ ਤਾਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਰਪ੍ਰਕਾਸ਼ ਜਿਹੜੇ ਐਸ ਐਚ ਓ ਮੌਕੇ ਤੇ ਮੌਜੂਦ ਸੀ ਉਹਨਾਂ ਨੇ ਆਪਣੇ ਸਰਵਿਸ ਜਿਹੜਾ ਵੈਪਨ ਚੋਂ ਗੋਲੀ ਚਲਾਈ ਜੋ ਕਿ ਇਹਦੇ ਲੱਤੇ ਲੱਗੀ ਜਿਹਨੂੰ ਅਸੀਂ ਗੁਰਨਾਨਕ ਹਸਪੀਟਲ ਜਿਹੜਾ ਭੇਜਿਆ ਗਿਆ ਫॉर ਇਲਾਜ ਬੇਸਿਕਲੀ ਇਹ ਮਾਰਡਰ ਦੇ ਵਿੱਚ ਜਿਹੜੀ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ ਪਹਿਲਾ ਮਾਰਡਰ 130 ਨੰਬਰ ਐਫ ਆਈ ਆਰ 24 ਚ ਹੋਈ ਸੀਗੀ ਇਦੇ ਚ ਗੁਰਪ੍ਰੀਤ ਜਿਹੜਾ ਗੰਗੇ ਦਾ ਭਰਾ ਉਹ ਮਾਰਿਆ ਗਿਆ ਸੀ ਉਹਦੇ ਪਰਾਨੇ ਉਹ ਪਹਿਲਾਂ ਬੜਾ ਪਿਆਰ ਸੀ ਇਹਨਾਂ ਦਾ ਆਪਸ ਫਿਰ ਵਿਗੜ ਗਈ ਪਰ ਮੌਕੇ ਤੇ ਮਰਡਰ ਹੋਇਆ ਉੱਚ ਵੀ ਇੱਕ ਦੋ ਮੁਲਜ਼ਮ ਬਚ ਬਾਕੀ ਨੇ ਅਜੇ ਅਰੈਸਟ ਕਰਨੇ ਹੁਣ ਲੇਟੈਸਟ ਫੇਰੇ ਬਾਅਦ ਜਿਹੜਾ ਕੇਸ਼ਵ ਰਹਿ ਰਿਹਾ ਇੱਕ ਇਥੇ ਸ਼ਵਾਲਾ ਏਰੀਏ ਦਾ ਉਹਨੇ ਵੀ ਇਹਨਾਂ ਨੂੰ ਨਾਲ ਕੀਤਾ ਕਿਉਂਕਿ ਉਹਨਾਂ ਦੇ ਵੀ ਪੁਰਾਣੇ ਕਹਿੰਦੇ ਕੋਈ ਆਪਸ ਚ ਜਿਹੜੇ ਵਕੀਲ ਸਾਂਝੇ ਆ ਤਾਂ ਉਹਦੇ ਚ ਅਸੀਂ ਸਾਰਾ ਡੀਪਲੀ ਇਹਨੂੰ ਇਨਵੈਸਟੀਗੇਟ ਕਰਾਂਗੇ ਹੁਣ ਇਹ ਕਿਹੜਾ ਕਿਵੇਂ ਕਿਵੇਂ ਆਏ ਵੈਪਨ ਕਿੱਥੋਂ ਆਏ ਕੀ ਗੱਲਬਾਤ ਹੋਈ ਔਰ ਇਸ ਇੱਕ ਜਾਂ ਦੋ ਮੁਲਜ਼ਮ ਅਜੇ ਜਿਹੜੀ ਮੁਰਲੀ ਪੁੱਛ ਗਈ ਤੋਂ ਸਾਨੂੰ ਪਤਾ ਲੱਗਿਆ ਉਹ ਬਾਕੀ ਨੇ ਫੜਨੇ ਉਹ ਵੀ ਅਸੀਂ ਫੜਾਂਗੇ ਮੇਨ ਗੋਲੀ ਜਿਹੜੀ ਹੈ ਉਹ ਸੁਦੰਸ਼ੂ ਵੱਲੋਂ ਚਲਾਈਆਂ ਗਈਆਂ ਔਰ ਉਹ ਮੇਨ ਮੁੱਖ ਦੋਸ਼ੀ ਆਪਾਂ ਕਹਿ ਸਕਦੇ ਇਸ ਮੁਕਦਮੇ ਦਾ ਤੇ ਇਹਨੂੰ ਮੈਂ ਬਹੁਤ ਆਪਣੀ ਸਾਰੀ ਪਾਰਟੀ ਨੂੰ ਮੁਬਾਰਕਬਾਦ ਦਿੰਨਾ ਕਿ ਇੰਨੇ ਰਿਕਾਰਡ ਟਾਈਮ ਦੇ ਵਿੱਚ ਕਿਉਂਕਿ ਸ਼ਹਿਰ ਦੇ ਵਿੱਚ ਇਹੋ ਜਿਹਾ ਕ੍ਰਾਈਮ ਹੋ ਜੇ ਹਰ ਇੱਕ ਬੰਦਾ ਗੱਲ ਕਰਨ ਲੱਗ ਜਾਂਦਾ ਕਿ ਸੈਂਸੇਸ਼ਨਲ ક્રાઈમ ਹੈ ਜੀ ਪਰ ਇਹ ਸਾਰੀ ਟੀਮ ਦਿਨ ਰਾਤ ਜੁਟੀ ਰਹੀ ਔਰ ਮਿਹਨਤ ਦੇ ਸਦਕੇ ਪ੍ਰਮਾਤਮਾ ਦੀ ਮਿਹਰ ਨਾਲ ਇਹ ਸਾਰੀ ਕਾਮਯਾਬੀ ਮਿਲੀ ਸਰ ਇਹਦੇ ਵੱਡੇ ਗੈਂਗ ਦੇ ਹੁੰਦੇ ਨੇ ਇਹ ਸਾਰੇ ਇਹ ਪ੍ਰਾਣੇ